17 ਤਰੀਕ ਨੂੰ ਨਾ ਕੋਟ ਮੈਰਿਜ ਕਰਵਾਈ ਸੀਗੀ ਆਪਣੀ ਮਰਜ਼ੀ ਨਾਲ ਆਹੇ ਤਿੰਨ ਜਣੇ ਘਰੇ ਸੀਗੇ ਤੇ ਮੇਰੇ ਫਾਦਰ ਫਾਦਰ ਆਏ ਸੀਗੇ ਘਰ ਤੇ ਮੈਨੂੰ ਨਹੀਂ ਸੀ ਪਤਾ ਮੈਂ ਅੰਦਰਲੇ ਰੂਮ ਸੀਗੀ ਮੇਰੀ ਛੋਟੀ ਦੀਦੀ ਜਿਹੜੇ ਉਹਨਾਂ ਨੇ ਦਰਵਾਜ਼ਾ ਖੋਲਿਆ ਉਹ ਪ੍ਰੈਗਨੈਂਟ ਵੀ ਹੈਗੀ ਤਾਂ ਉਹਨਾਂ ਕੋ 2-3 ਸਾਲ ਦੀ ਬੱਚੀ ਵੀ ਹੈਗੀ ਐ ਤੇ ਉਸ ਤੋਂ ਬਾਅਦ ਜਿੱਦਾਂ ਹੀ ਮੇਰੇ ਹਸਬੰਦ ਆਏ ਉਹਨਾਂ ਨੇ ਮਾਰਕੁੱਟ ਕਰਨੀ ਸ਼ੁਰੂ ਕਰਤੀ ਉਹਨਾਂ ਕੋ ਤਿੱਖਾ ਜਿਹਾ ਹਥਿਆਰ ਸੀਗਾ ਇੱਕ ਉਹਨਾਂ ਨੇ ਪਹਿਲੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਗਲੇ ਤੇ ਤੇ ਮੇਰੇ ਹਸਬੰਦ ਅੱਗੇ ਹੋਏ ਮੇਰੀ ਪਿੱਠ ਤੇ ਲੱਗੇ ਹੋਏ ਟਾਂਕੇ ਤੇ ਉਹਨਾਂ ਦੇ ਹੱਥ ਤੇ ਤੇ ਜਦੋਂ ਉਹਨਾਂ ਨੂੰ ਮਾਰਨ ਲੱਗੇ ਤੇ ਮੇਰੇ ਛੋਟੇ ਦੀਦੀ ਅੱਗੇ ਹੋਏ ਤੇ ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਉਸ ਤੋਂ ਬਾਅਦ ਸੀ ਬੜੀ ਮੁਸ਼ਕਿਲ ਨਾ ਸਾਡੇ ਸੱਟਾਂ ਵੀ ਲੱਗੀਆਂ ਹੋਈਆਂ ਸੀ ਫੇਰ ਵੀ ਅਸੀਂ ਘਰੋਂ ਬਾਹਰ ਨਿਕਲੇ ਅਸੀਂ ਵਾਰ ਕੋਂਡਾ ਲਾਇਆ ਪ੍ਰੇਮੀ ਜੋੜੇ ਨੂੰ ਲਵ ਮੈਰਿਜ ਕਰਵਾਉਣੀ ਪਈ ਮਹਿੰਗੀ ਖਫਾ ਹੋਏ ਪਿਓ ਨੇ ਕੁੜੀ ਦੇ ਸਹੁਰੇ ਘਰ ਆ ਕੇ ਕੁੜੀ ਸਮੇਤ ਪੂਰੇ ਪਰਿਵਾਰ ਦੇ ਉੱਪਰ ਕਰ ਦਿੱਤਾ ਜਾਨਲੇਵਾ ਹਮਲਾ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਤੋਂ ਜਿੱਥੇ ਇੱਕ ਕੁੜੀ ਤੇ ਮੁੰਡੇ ਨੇ ਪ੍ਰੇਮ ਸਬੰਧਾਂ ਦੇ ਚੱਲਦੇ ਜਦੋਂ ਭੱਜ ਕੇ ਵਿਆਹ ਕਰਵਾਇਆ ਤਾਂ ਕੁੜੀ ਦੇ ਪਿਤਾ ਇਸ ਤੋਂ ਨਰਾਜ਼ ਹੋ ਗਏ ਜਿਸ ਤੋਂ ਬਾਅਦ ਕੁੜੀ ਦੇ ਪਿਤਾ ਕੁੜੀ ਦੇ ਸਹੁਰੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਕੁੜੀ ਸਮੇਤ ਪੂਰੇ ਸਹੁਰੇ ਪਰਿਵਾਰ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੰਦੇ ਨੇ 17 ਮਾਰਚ ਨੂੰ ਆਪਸਰ ਵਿਆਹ ਕਰਾਇਆ 2025 ਨੂੰ ਕੋਟ ਮੈਰੀ ਕਰਾਈ ਸੀ ਚਾਰਪੁਰ ਸੈਸ਼ਨ ਕੋਡ ਚਾਰਪੁਰ ਸੈਸ਼ਨ ਕੋਡ ਹਾਂਜੀ ਤੇ ਪਹਿਲਾਂ ਸਾਡਾ ਗੁਰਦੁਆਰੇ ਵਿਆਹ ਹੋਇਆ ਸੀਗਾ ਉੱਥੇ ਹਿਸ਼ਾਰਪੁਰ ਫਗਵਾੜੇ ਰੋਡ ਤੇ ਉਸ ਤੋਂ ਬਾਅਦ ਸਰ ਸਾਨੂੰ 3 ਦਿਨ ਸਰ ਕੋਰਟ ਤੇ ਲੱਗੇ ਕਿ ਕਾਗਜ਼ ਪੇਪਰ ਤੇ ਰਾਹ ਕਰ ਨੂੰ ਕੋਰਟ ਤੇ मतलब ਲਗਭਗ ਸਭ ਕੁਝ ਸਾਡਾ ਵਿਆਹ ਰਜਮੰਦ ਨੇ ਸਭ ਕੁਝ ਹੋ ਗਿਆ ਸਰ ਤੇ ਉਸ ਤੋਂ ਬਾਅਦ ਸਾਨੂੰ ਪ੍ਰੋਡਕਸ਼ਨ ਲੈਟਰ ਵੀ ਮਿਲਿਆ ਸੀਗਾ ਇੱਕ ਤੇ ਆਪਾਂ 3 3 4 ਦਿਨ ਬਾਅਦ ਸਰ ਆਪਾਂ ਆਪਣੇ ਘਰੇ ਆ ਗਏ ਸੀਗੇ ਤੇ ਆਪਾਂ ਲੈਟਰ ਦੇਣ ਜਾਣਾ ਸੀਗਾ ਥਾਣੇ ਵਿੱਚ ਤੇ ਆਪਾਂ ਨਾ ਐਮਸੀ ਚੱਡੇ ਨੂੰ ਨਾ ਲੈਟਰ ਦੇ ਦਿੱਤਾ ਸੀਗਾ ਆਟੋ ਪੇਟੀ ਬਾਰ ਨੰਬਰ ਕਿੰਨੇ ਦਾ ਹੈ ਉਹ 4 4 ਨੰਬਰ ਵਾਲਾ ਤੇ ਆਪਾਂ ਲੈਟਰ ਉਹਨੇ ਸੈਂਡ ਕਰਤਾ ਉਹ ਕਹਿੰਦਾ ਕੋਈ ਨਹੀਂ ਤੁਸੀਂ ਹੁਣ ਖੁਸ਼ੀ-ਖੁਸ਼ੀ ਰਹੋ ਮੈਂ ਸਾਰੀ ਗੱਲਬਾਤ ਹੋ ਗਈ ਹੈ ਤੁਸੀਂ ਟੈਨਸ਼ਨ ਨਾ ਲਓ ਕੋਈ ਇਦਾਂ ਦੀ ਵਾਰਦਾਤ ਨਹੀਂ ਹੁੰਦੀ ਹਣਾ ਤੇ ਉਸ ਤੋਂ ਬਾਅਦ ਫਿਰ ਉੱਪਰ ਰਾਂ ਲੱਭੇ ਮੇਲਾ ਚਲੋ ਹੁਣ 2 ਦਿਨ ਹੋ ਗਏ ਮੈਨੂੰ ਘਰ ਆਇਆ ਨੂੰ ਕੋਈ ਚੱਕਰ ਨਹੀਂ ਸੀਗਾ ਫਿਰ ਮੈਂ ਤੀਜੇ ਦਿਨ ਹੁਣ ਸਰ ਵਿਆਹ ਹੋਇਆ ਤੇ ਥੋੜਾ ਬੋਤਾ ਕਮਾਣਾ ਵੀ ਪੈਣਾ ਸੀ ਤੇ ਮੈਂ ਸੋਚਿਆ ਚਲੋ ਕੰਮ ਤੇ ਚੱਲ ਜਣੇ ਹਨਾ ਛੁੱਟੀ ਕਿਉਂ ਕਰਨੀ ਮੈਂ ਕੰਮ ਤੇ ਚੱਲ ਗਿਆ ਉਸੇ ਦਿਨ ਵਾਇਸ ਚਾਂਸ ਘਰੇ ਮੇਰੀ ਸਿਸਟਰ ਸੀਗੀ ਤੇ ਵਾਈਫ ਸੀਗੀ ਤੇ ਮੇਰੀ ਇੱਕ ਮੈਰਿਜ ਹੋ ਗਈ ਸਿਸਟਰ ਦੀ ਉਹ ਸੀਗੀ ਪੰਜੀ ਭਾਂਜੀ ਮੇਰੀ ਭਾਂਜੀ ਸੀਗੀ 6-7 ਸਾਲ ਦੀ ਉਹ ਵੀ ਘਰੇ ਸੀਗੇ ਤੇ ਉਸ ਤੋਂ ਬਾਅਦ ਫਿਰ ਇਹ ਇਹਦਾ ਚਾਚਾ ਇੱਕ ਹਿਸਾਬ ਦਾ ਝੂਠ ਬੋਲ ਕੇ ਅੰਦਰ ਦਾਖਲ ਹੋਇਆ ਮੇਰੀ ਸਿਸਟਰ ਨੂੰ ਕਹਿੰਦਾ ਕਿ ਮੈਂ ਕੋਟਲੋਂ ਆਇਆ ਪਿਆ। ਇਹਨੇ ਬਾ ਮੇਰੀ ਸਿਸਟਰ ਨੇ ਪੁੱਛਿਆ ਕਿ ਕੌਣ ਆ। ਉਹ ਬੋਲਦਾ ਮੈਂ ਕੋਟਲੋਂ ਆਇਆ ਪਿਆ। ਉਹਨੇ ਫਾਰਮ ਫਰਮ ਦੂਰ ਦਿਖਾਈ, ਫਾਈਲ ਫੂਲ ਦਿਖਾਈ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅੰਦਰ ਬਿਠਾ ਲਿਆ ਮੇਰੀ ਭਾਈ ਪਿਛਲੇ ਕਮਰੇ 'ਚ ਸੀਗੀ। ਇਹਨੂੰ ਪਤਾ ਨਹੀਂ ਸੀਗਾ ਹਣਾ। ਮੇਰੇ ਸਿਸਟਰ ਨੂੰ ਨਹੀਂ ਪਤਾ ਕਿ ਇਹਨਾਂ ਦੇ ਉਹ ਹੈ ਹਣਾ। ਰਿਲੇਟਿਵ ਹੈ ਹਣਾ ਕੋਈ। ਤੇ ਉਸ ਤੋਂ ਬਾਅਦ ਫਿਰ ਇਹਨੇ ਪਿਛਲੇ ਕਮਰੇ 'ਚ ਬੈਠ ਕੇ ਉਹਨਾਂ ਬਾਤ ਸੁਣੀ ਕਿ ਨਹੀਂ ਬਾਤ ਉਹਨਾਂ ਦੀ ਹੈ। ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੁੜ ਕੇ ਫਿਰ ਮੈਂ ਉੱਥੇ ਇਹਨਾਂ ਨੂੰ ਫੋਨ ਕੀਤਾ ਕਹਿੰਦੇ ਆ ਗਏ ਘਰੇ ਆਏ ਪਏ ਆ ਜਲਦੀ ਆ ਜਾ ਤੁਸੀਂ ਕੁਝ ਵੀ ਹੋ ਸਕਦਾ ਤੇ ਮੈਂ ਆ ਗਿਆ ਮਤਲਬ ਭੇੜੇ ਲੱਗਾ ਮੈਂ ਕੰਮ ਰੇਲਵੇ ਵਿੱਚ ਸਕਿਉਰਟੀ ਗਾਰਡ ਪ੍ਰਾਈਵੇਟ ਤੇ ਉਹ ਤਾਂ ਚਲੋ ਮੈਂ ਦੂਰ ਸੀਗਾ ਦੂਰ ਨਹੀਂ ਸੀਗਾ ਥੋੜਾ ਲੱਗ ਗਈ ਸੀਗਾ ਤੇ ਮੈਂ ਜਲਦੀ ਪਹੁੰਚ ਗਿਆ ਜੇ ਬਾਜਾਂ ਸਨਾ ਪਹੁੰਚਦਾ ਕੁਝ ਵੀ ਹੋ ਸਕਦਾ ਸੀਗਾ ਉੱਥੇ ਤੇ ਉੱਥੇ ਜਿੱਦ ਹੀ ਮੈਂ ਪਹੁੰਚਿਆ ਉਹਨੇ ਮੇਰੀ ਸਿਸਟਰ ਉਹਨੇ ਮੈਨੂੰ ਦੱਸਿਆ ਕਿ ਇਹਨੇ ਪਹਿਲਾਂ ਫੋਨ ਤੇ ਗੱਲ ਕੀਤੀ ਕਿਸੇ ਨਾਲ ਕਿ ਮੈਂ ਅੱਜ 5-6 ਬੰਦੇ ਮਾਰ ਕੇ ਆਣੇ ਆ ਲਾਸਟ ਬੋਲ ਤੇ ਕੇ ਇਹਨੇ ਗੱਲ ਕੀਤੀ ਉਹ ਪੰਜ ਛੇ ਬੰਦੇ ਮਾਰ ਕੇ ਆਣੇ ਤਾਂ ਮੇਰੀ ਜਮਾਨ ਦੇ ਪੇਪਰ ਤਿਆਰ ਰੱਖਿਓ ਜਿੱਦਿ ਇਹਨਾਂ ਨੇ ਮੈਨੂੰ ਇੰਨੀ ਗੱਲ ਦੱਸੀ ਬੈਠੇ ਨੂੰ ਤੇ ਨਾਲ ਹੀ ਮੈਂ ਖੜਾ ਹੋਇਆ ਉਹਨੇ ਮੇਰੀ ਮੇਰੀ ਸਿਸਟਰ ਖੜੀ ਵੀ ਮੇਰੀ ਭੈਣ ਨੂੰ ਮੇਰੀ ਮੰਮੀ ਨੂੰ ਫੋਨ ਕਰਨ ਲੱਗੀ ਮੇਰੀ ਸਿਸਟਰ ਤੇ ਉਹਨੇ ਨਾਲ ਹੀ ਉਹਨੂੰ ਧੱਕਾ ਮਾਰਤਾ ਤੇ ਮੇਰੀ ਉਹਨੇ ਫੋਨ ਖੋਲਿਆ ਮੇਰੀ ਸਿਸਟਰ ਦਾ ਉਸ ਤੋਂ ਬਾਅਦ ਫਿਰ ਤੇ ਮੁੜ ਕੇ ਫਿਰ ਉਹਨੇ ਜਿੱਦੇ ਤੱਕ ਕਮਰੇ ਨਾਲ ਹੀ ਪਿੱਛੇ ਤੇਜ਼ ਤਾਰ ਹਥਿਆਰ ਨਾਲ ਮਾਰਨਾ ਸ਼ੁਰੂ ਕਰ ਦਿੱਤਾ ਉਸ ਤੋਂ ਬਾਅਦ ਸਿਰਫ ਚੀਕ ਦਿਹਾੜ ਹੀ ਰਿਹਾ ਅੰਦਰ ਫਿਰ ਖੂਨ ਖੂਨ ਹੀ ਮਤਲਬ ਹੋ ਗਿਆ ਸਾਰੇ ਪਾਸੇ ਫਿਰ ਮਤਲਬ ਸਮਝ ਲਓ ਕਿ ਇੱਕ ਹਿਸਾਬ ਦਾ ਮਾਰਨ ਦੀ ਕੋਸ਼ਿਸ਼ ਕੀਤੀ ਆ ਉਹਨੇ ਗਲੇ ਤੇ ਮਾਰਨ ਦੀ ਕੋਈ ਦਾਏ ਵਾਕਿਆ ਸੀਗਾ ਸਰ ਇਹ 11:30 11:30 ਦੇ ਵਿੱਚ ਵਿੱਚ ਆਹ ਦੁਕਾਨ ਕੋਈ ਸਦਾਉਣ ਵਾਲਾ ਕੁਝ ਸਰ ਆਹ ਦੁਕਾਨ ਵੀ ਇੱਥੇ ਇੱਕ ਹਿਸਾਬ ਦਾ ਸੀਗੇ ਉੱਥੇ ਅੰਦਰ ਸਾਡੇ ਘਰ ਅੰਦਰ ਹੋਈ ਨਾ ਵਾਰਦਾਤ ਉਹ ਹਾਂਜੀ ਅੰਦਰ ਹੋਇਆ ਨਾ ਬਾਹਰ ਹੁੰਦਾ ਤਾਂ ਫਿਰ ਥੋੜੀ ਅਲੱਗ ਗੱਲ ਸੀ ਅੰਦਰ ਅੰਦਰ ਆ ਕੇ ਹਮਲਾ ਕੀਤਾ ਉਹਨੇ ਤੇ ਗਵਾਂਡ ਵਾਲਿਆਂ ਨੂੰ ਪਤਾ ਵੀ ਨਹੀਂ ਲੱਗਣਾ ਸੀ ਜਦੋਂ ਆਪਾਂ ਬਾਹਰ ਗਏ ਉਸ ਤੋਂ ਬਾਅਦ ਪਤਾ ਲੱਗਾ ਆਪਾਂ ਆਪਣੀ ਮਤਲਬ ਉਹਨੂੰ ਔਖਾ ਸੁਖਾ ਸਾਰ ਅੰਦਰ ਕੁੰਡੀ ਲਾ ਕੇ ਇਹਨਾਂ ਨੂੰ ਮੈਂ ਪਹਿਲਾਂ ਬਾਅਦ ਭੇਜਦਾ ਸਾਰਿਆਂ ਨੂੰ ਫੇਰ ਮੈਂ ਕੁੰਡੀ ਉਹਨੂੰ ਅੰਦਰ ਥੋੜੀ देर ਉਹਦਾ ਹਥਿਆਰ ਫਾੜ ਫੁੜ ਕੇ ਅੱਜ ਦਵਾਗੇ ਸੀ ਇਸ ਗੱਲ ਦੀ ਐਮਸੀ ਨਾਲ ਗੱਲ ਕੀਤੀ ਵੀ ਸਾਡੇ ਤੇ ਆ ਬਾਰਦਾਤ ਹੋ ਗਈ ਤੁਸੀਂ ਹਮ ਤੁਹਾਡੀ ਲਾਪਰਵਾਹੀ ਕਰਕੇ ਜਿਹੜਾ ਇਹ ਸਾਡੇ ਜਾਨ ਲੈਵਾ ਹਮਲਾ ਇੱਕ ਤਾਂ ਮਰ ਵੀ ਜਾਂਦਾ ਸਾਡੇ ਤਾਂ ਐਮਸੀ ਜ਼ਿੰਮੇਵਾਰ ਸੀ ਗਲਤੀ ਦੇ ਅੰਦਰ ਐਮਸੀ ਨੇ ਸਰ ਮੌਕੇ ਦਾ ਆਪ ਬੁਲਾਇਆ ਸੀਗਾ ਉੱਥੇ ਉਹ ਆਇਆ ਸੀਗਾ ਐਮਸੀ ਤੇ ਉਸ ਤੋਂ ਬਾਅਦ ਸਰ ਸਾਡੇ ਸੱਟ ਜ਼ਿਆਦੀ ਲੱਗੀ ਸੀਗੀ ਆਪਾਂ ਉਹਦਾ ਫੜ ਲਿਆ ਸੀਗਾ ਨੂੰ ਤੇ ਉਸ ਤੋਂ ਬਾਅਦ ਸਾਨੂੰ ਸੱਟ ਜੱਲ ਰਹੀ ਮੈਨੂੰ ਹਸਪੀਟਲ ਮੇਰੇ ਪਿਤਾ ਜੀ ਕਹਿੰਦੇ ਹਸਪੀਟਲ ਜਾ ਪਹਿਲਾਂ ਦਵਾਈ ਪੱਟੀ ਕਰਾ ਲਓ ਪਿਪਾ ਹਸਪੀਟਲ ਆ ਗਏ ਅੱਗੇ ਤੇ ਉਸ ਤੋਂ ਬਾਅਦ ਸਰ ਆਪਾਂ ਬੋਲਿਆ ਕਿ ਇਹਨੂੰ ਥਾਣੇ ਲੈ ਕੇ ਚਲੀਓ ਤੇ ਉਸ ਤੋਂ ਬਾਅਦ ਸਰ ਪਤਾ ਨਹੀਂ ਕੀ ਹੋਇਆ ਪਿੱਛੇ ਕੀ ਨਹੀਂ ਹੋਇਆ ਹੁਣ ਕਿੰਨੇ ਦਿਨ ਹੋ ਗਏ ਇਹ ਝਗੜਾ ਹੋਇਆ ਸਰ 22 ਮਾਰਚ ਦਾ ਹੋਇਆ ਪਿਆ ਸਰ ਤੇ ਪੁਲਿਸ ਵਾਲੋ ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਸਰ ਪੁਲਿਸ ਦਾ ਢਿੱਲਾ ਰਵਈਆ ਹੈ ਹਾਂਜੀ ਠੀਕ ਹੈ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ ਸਰ ਇਨਸਾਫ ਚਾਹੀਦਾ ਸਰ ਟਾਂਕੇ ਲੱਗੇ ਪਿਆ ਮੇਰੇ ਸਿਸਟਰ ਦੇ ਟਾਂਕੇ ਲੱਗੇ ਸਾਰੇ ਟਾਂਕੇ ਲੱਗੇ ਸਰ ਇਹ ਤਾਂ ਸਰ ਮਾਰਨ ਆਇਆ ਸੀਗਾ ਇਹਨੇ ਤਾਂ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ ਆ ਜੇ ਮੈਂ ਮੌਕੇ ਤੇ ਨਾ ਪਹੁੰਚਦਾ ਇਹਨੇ ਮਾਰ ਕੇ ਚਲ ਜਣਾਗਾ ਵਿੱਚੋਂ ਇਹ ਤਾਂ ਮੌਕੇ ਤੇ ਮੈਂ ਪਹੁੰਚ ਗਿਆ ਸਮਝ ਲਓ ਇੱਕ ਦੋ ਮਿੰਟ ਦੀ ਗੇਮ ਸੀਗੀ ਸਾਰੀ ਮੈਂ ਪਹੁੰਚ ਗਿਆ ਤਾਂ ਥੋੜਾ ਬਚਾਅ ਹੋ ਗਿਆ ਜੇ ਨਾ ਪਹੁੰਚਦਾ ਉਹਨੇ ਪਿੱਛੋਂ ਕੁਛ ਨਾ ਕੁਛ ਕਰਕੇ ਤੇ दारू ਬੜੀ ਪੀਤੀ ਸੀ ਚੱਕਰ ਇਹ ਜਗਾ दारू ਅੰਨਾ ਰੱਜਿਆ ਪਿਆ ਸਰ ਉਹਨੂੰ ਪਤਾ ਨਹੀਂ ਲੱਗਦਾ ਪਿਆ ਕੀ ਕਰਨਾ ਕੀ ਨਹੀਂ ਕਰਨਾ ਉਹਨੇ ਮਾਰਨਾ ਸ਼ੁਰੂ ਕਰਤਾ ਉਹਨੇ ਦੇਖਿਆ ਨਹੀਂ ਅੱਗੇ ਛੋਟੀ ਭਾਂਜੀ ਹੈ ਕੌਣ ਆ ਕੌਣ ਨਹੀਂ ਬਸ ਮਾਰਨਾ ਸ਼ੁਰੂ ਕੀਤਾਗਾ ਚਲੋ ਤੇ ਪੁਲਿਸ ਦਾ ਟਿਲਰ ਰਵਈਆ ਹਾਂਜੀ ਠੀਕ ਹਾਲ ਕੀ ਮਾ ਕੀ ਨਾਮ ਆ ਤੁਹਾਡਾ ਔਰ ਜਿਹੜਾ ਹੈ ਜਿਹੜਾ ਥਾਰੇ ਦਾ ਕਰਾਬ ਕੀਤਾ ਜਾਂ ਤਰਨਾ ਲਾਇਆ ਪਿਆ ਕੀ ਕਰਾਂ ਮੇਰਾ ਨਾਮ ਸੁਖਦੇਵ ਰਾਜ ਹੈ ਮੈਂ 65 ਨੰਬਰ 2 ਤੋਂ ਤਲਵਾੜਾ ਦਾ ਵਸੀ ਆ ਸਾਡੇ ਮੁੰਡੇ ਨੇ ਕੋਟ ਮੈਰਿਜ ਕੀਤੀ ਸੀਗੀ ਕਦੋਂ ਕੀਤੀ ਸੀ ਇਹ 17 ਤਰੀਕ ਨੂੰ ਕੀਤੀ ਸਰ ਤੇ ਇਸ ਮਹੀਨੇ ਦੀ 17 ਤਰੀਕ ਨੂੰ ਤੇ ਇਹਨਾਂ ਨੇ ਲਾਵਾ ਫੇਰੇ ਵੀ ਸਰਟੀਫਿਕੇਟ ਹੈ ਉਹ ਵੀ ਲਿਆ ਹੋਇਆ ਹੈ ਮੈਂ ਲਾਵਾ ਫੇਰਾਂ ਦਾ ਤੇ ਕੋਰ ਦੀ ਪ੍ਰੋਟੈਕਸ਼ਨ ਵੀ ਜਿਹਨਾਂ ਨੂੰ ਮਿਲੇਗੀ ਇਹ ਸਾਰਾ ਕੁਝ ਹੋਇਆ ਪਿਆ ਆ ਤੇ ਇਹਨਾਂ ਨੇ ਇੱਥੇ 21 ਤਰੀਕ ਨੂੰ 20 ਤਰੀਕ ਨੂੰ ਸਾਡੇ ਕੋਲ ਇੱਥੇ ਆ ਗਏ ਆ ਇਹ ਮੈਰਿਜ ਕਰਾ ਕੇ ਅਸੀਂ ਵੀ ਨਾਲ ਹੀ ਸੀਗੇ ਜਦੋਂ ਮੈਰਿਜ ਹੋਈ ਜਾਣਾ ਲਾਵਾ ਫੇਰੇ ਕਰਾਏ ਆ ਅਸੀਂ ਮਾਪੇ ਦੋਨੇ ਅਸੀਂ ਨਾਲ ਹੀ ਸੀਗੇ ਤੇ ਜਦੋਂ ਇੱਥੇ ਆ ਗਏ ਆ ਉਸ ਤੋਂ ਬਾਅਦ ਚਲੋ ਮੜਾ ਮੋਟਾ ਹੁੰਦਾ ਇਨਿਆਣਾ ਦਾ ਵੀ ਜਦੋਂ ਕੋਈ ਚਾਹ ਪਾਣੀ ਜਾਂ ਕੁਝ ਵੀ ਖੁਸ਼ੀ ਹੁੰਦੀ ਆ ਸਾਰਿਆਂ ਨੂੰ ਪਰ ਸਾਡੀ ਖੁਸ਼ੀ ਵਿੱਚ ਭੰਗ ਪਾਇਆ ਗਿਆ ਕਿਸ ਨੇ ਪਾਇਆ ਔਰ ਜਿਹੜੀ ਕੋਰਟ ਦੀ ਪ੍ਰੋਟੈਕਸ਼ਨ ਆ ਉਹ ਤੁਸੀਂ ਥਾਣੇ ਦਿੱਤੀ ਸੀ ਸਰ ਥਾਣੇ ਉਹ ਕਹਿੰਦੇ ਔਨਲਾਈਨ ਚੜੀ ਹੋਈ ਆ ਔਨਲਾਈਨ ਆ ਜਾਂਦੀ ਆ ਸਰ ਦਿੱਤੀ ਹੋਈ ਆ ਔਨਲਾਈਨ ਹੈਗੀ ਆ ਉਹ ਹੂੰ ਹੂੰ ਤੇ ਉਹ ਕਹਿੰਦੇ ਸਾਡੀ ਵਕੀਲਾਂ ਨਾਲ ਉੱਥੇ ਕੋਰਟ ਵਿੱਚ ਗੱਲ ਹੋਈ ਸੀਗੀ ਵੀ ਤੁਹਾਡੀ ਇੱਕ ਜਾਂ ਦੋ ਦਿਨ ਦੇ ਵਿੱਚ ਨਾ ਤੁਹਾਡੀ ਆਨਲਾਈਨ ਥਾਣੇ ਦੇ ਵਿੱਚ ਪੁੱਛੀ ਜਾਣੀ ਹੈ ਅਸੀਂ ਐਸਐਚਓ ਸਾਹਿਬ ਨਾਲ ਵੀ ਮਲੇ ਸੀਗੇ ਜੀ ਉੱਥੇ ਸਾਡੀ ਗੱਲ ਹੋਈ ਸੀ ਕਹਿੰਦੇ ਸਾਡੇ ਕੋਲ ਤਾਂ ਇੱਥੇ ਪੁੱਜ ਗਈ ਹੈ ਜਿਹੜੀ ਆਨਲਾਈਨ ਹੈ ਉਹ ਤਾਂ ਪੁੱਜ ਗਈ ਹੋਈ ਹੈ ਪਰ ਤੁਹਾਡੇ ਤੇਰੇ ਬੱਚੇ ਜਨਾ ਦੋਨੇ ਸਾਡੇ ਕੋਲ ਪੇਸ਼ ਨਹੀਂ ਹੋਏ ਕਹਿੰਦੇ ਜਦ ਕਿ ਰਾਈਟਿੰਗ ਨਹੀਂ ਬਣਦਾ ਪੇਸ਼ ਹੋਣ ਦਾ ਜਦ ਸਾਨੂੰ ਕੋਰ ਕਹਿੰਦਾ ਹੈ ਵੀ ਉਹਨਾਂ ਨੂੰ ਪ੍ਰੋਟੈਕਸ਼ਨ ਚੱਲ ਉੱਪਰ ਤਾਂ ਕੁਝ ਵੀ ਨਹੀਂ ਹੈਗਾ ਜੇ ਹਾਂਜੀ ਹਾਂਜੀ ਪੁਲਿਸ ਬਹਾਨੇ ਬਣਾ ਰਹੀ ਆ ਹਾਂਜੀ ਹਾਂਜੀ ਸਰ ਪੁਲਿਸ ਇੱਕ ਬਹਾਨੇ ਬਣਾ ਰਹੀ ਆ ਬਿਲਕੁ ਹਾਂਜੀ ਤੇ ਔਰ ਜਿਹੜੀ ਬਾਰਦਾਤ ਕੀਤੀ ਹੈ ਕੋਲ ਬੰਦਾ ਸੀ ਔਰ ਕਿਹਨੇ ਕੀਤੀ ਹੈ ਸਰ ਕਮਾਈ ਦੇਵੀ ਤੋਂ ਮਨੋਤ ਕੁਮਾਰ ਆ ਜੋ ਕਿ ਕੁੜੀ ਦਾ ਸਾਡੇ ਮੁੰਡੇ ਦੀ ਕੁੜੀ ਘਰ ਵਾਲੀ ਦਾ ਚਾਚਾ ਲੱਗਦਾ ਹੈ ਉਸ ਚਾਚੇ ਨੇ ਸਾਡੇ ਘਰ ਆਇਆ ਜਦਕਿ ਮੈਂ ਵੀ ਘਰ ਹੈ ਨਹੀਂ ਸੀ ਸਾਡੀ ਘਰ ਵਾਲੀ ਵੀ ਘਰ ਹੈ ਨਹੀਂ ਸੀ ਮੇਰੀ ਤੇ ਮੇਰਾ ਲੜਕਾ ਉਹ ਵੀ ਕੰਮ ਤੇ ਸੀਗਾ ਉਹ ਆਇਆ ਉਹਨੇ ਗੇਟ ਖੜਕਾਇਆ ਪਰ ਨਿਆਣੇ ਅੰਦਰ ਸੀ ਇਕੱਲੇ ਤੇ ਕੁੜੀ ਨੇ ਦਰਵਾਜ਼ਾ ਖੋਲ੍ਹਿਆ ਦਰਵਾਜਾ ਨਹੀਂ ਖੋਲਿਆ ਮਤਲਬ ਬਾਹਰ ਆਈ ਉਹਨੇ ਪੁੱਛਿਆ ਹਾਂਜੀ ਅੰਕਲ ਜੀ ਕੌਣ ਆ ਤੁਸੀਂ ਉਹ ਕਹਿੰਦਾ ਮੈਂ ਕੋਰਟ ਤੋਂ ਆਇਆ ਤੇ ਮੈਨੂੰ ਵਕੀਲ ਮੈਂ ਵਕੀਲ ਹਾਂ ਮੈਂ ਕੋਰਟ ਤੋਂ ਆਇਆਗਾ ਤੇ ਮੈਂ ਕੋਈ ਕਾਰਵਾਈ ਕਰਨੀ ਆ ਕੁੜੀ ਦੀ ਪੁੱਛਗਿਸ਼ ਕਰਨੀ ਆ ਵੀ ਉਹ ਰਾਜੀ ਹੈ ਜੀ ਇਸ ਵਿਆਹ ਵਾਸਤੇ ਜਾਂ ਨਹੀਂ ਸਾਡੇ ਬੱਚੇ ਭਲੇਖੇ ਦੇ ਵਿੱਚ ਰਹਿ ਗਏ ਉਹਨਾਂ ਨੂੰ ਨਹੀਂ ਪਤਾ ਲੱਗਿਆ ਉਹਨਾਂ ਨੇ ਕੁੰਡੀ ਖੋਲ ਦਿੱਤੀ ਆ ਉਹ ਅੰਦਰ ਆ ਕੇ ਬੈਠੇ ਆ ਉਹਨਾਂ ਨੇ ਆਪਣਾ ਬੈਗ ਖੋਲਿਆ ਕੋਈ ਫਾਈਲ ਬਾਹਰ ਰੱਖੀ ਆ ਨਿਆਣੇ ਨੇ ਵਿਸ਼ਵਾਸ ਕਰ ਲਿਆ ਚਲੋ ਵੀ ਫਾਈਲ ਕੋਈ ਵੀ ਕਾਗਜ਼ ਪੱਤਰ ਲੈ ਕੇ ਆਏ ਆ ਤੇ ਜਦੋਂ ਉਹ ਗੱਲ ਕਰਦੇ ਸੀਗੇ ਜਿਹੜੀ ਸਾਡੀ ਬੋਟੀ ਸੀਗੀ ਉਹ ਪਿੱਛੇ ਬੈਠੀ ਹੋਈ ਸੀ ਪਿਛਲੇ ਕਮਰੇ ਚ ਉਹਨੇ ਆਵਾਜ਼ ਸੁਣੀ ਵੀ ਸ਼ਾਇਦ ਮੇਰੇ ਪਾਪਾ ਦੀ ਆਵਾਜ਼ ਆਇਆ ਹੈ ਜਦੋਂ ਉਹਨੇ ਇੰਨੀ ਗੱਲ ਸੁਣੀ ਮੇਰੇ ਪਾਪਾ ਦੀ ਆਵਾਜ਼ ਆ ਤਾਂ ਉਹਨੇ ਆਪਣੇ ਘਰ ਵਾਲੇ ਨੂੰ ਮੇਰੇ ਲੜਕੇ ਨੂੰ ਅਮਰਦੀਪ ਸਿੰਘ ਨੂੰ ਫੋਨ ਕੀਤਾ ਉਹ ਉਸ ਵੇਲੇ ਕੰਮ 'ਤੇ ਸੀਗਾ ਤੇ ਉਹਨੇ ਕਿਹਾ ਵੀ ਮੇਰੇ ਪਾਪਾ ਜੀ ਆਏ ਆ ਉਹਨਾਂ ਨੇ ਇਹ ਹੀ ਕਿਹਾ ਵੀ ਮੇਰੇ ਪਾਪਾ ਜੀ ਆਏ ਆ ਤੇ ਉਹ ਆਗੇ ਉਸ ਤੋਂ ਬਾਅਦ 5 ਮਿੰਟ ਬਾਅਦ ਸਾਨੂੰ ਫੋਨ ਆ ਗਿਆ ਮੈਂ ਤਾਂ ਮੇਰੇ ਘਰ ਵਾਲੇ ਦੋਨੇ ਇਕੱਠੇ ਸੀਗੇ ਫੇ ਫੋਨ ਆ ਵੀ ਕੋਈ ਆਇਆ ਹੈਗਾ ਸਾਡੀ ਕੁੜੀ ਨੇ ਫੋਨ ਕੀਤਾਗਾ ਤੇ ਅਸੀਂ ਤਾਂ ਹੁਣ ਚਲੋ ਲੇਟ ਹੀ ਪੁੱਜਣਾ ਹੈਗਾ ਸਾਨੂੰ ਕੀ ਪਤਾ ਸੀ ਕੀ ਚੱਕਰ ਨੇ ਤਾਂ ਇਹ ਵੀ ਉਸੇ ਵੇਲੇ ਪੁੱਜ ਜਾਂਦੇ ਤੇ ਸਾਡਾ ਲੜਕਾ ਜਦੋਂ ਹਜੇ ਨਹੀਂ ਆਇਆ ਸੀਗਾ ਤੇ ਗੱਲਬਾਤ ਕਰਦੇ ਪਏ ਸੀਗੇ ਲੜਕਾ ਸਾਡਾ ਅੰਦਰ ਜਾ ਕੇ ਬੈਠਿਆ ਉਹਨੇ ਵੀ ਪਹਿਲੀ ਵਾਰ ਦੇਖਿਆ ਉਹਨੂੰ ਜਿਹੜਾ ਨਹੀਂ ਦੇਖਿਆ ਸੀਗਾ ਸਾਨੂੰ ਨਹੀਂ ਪਤਾ ਇਸ ਗੱਲ ਦਾ ਉਹ ਵੀ ਬੈਠਿਆ ਉੱਥੇ ਗੱਲਬਾਤ ਹੋਈ ਹੈ ਤੇ ਫੇ ਉਹਨੇ ਕਿਹਾ ਜਦੋਂ ਉਹ ਲੜਕਾ ਸਾਡੇ ਉੱਥੇ ਆ ਕੇ ਬਹਿ ਗਿਆ ਨਾ ਫੇ ਉਹਨੇ ਕਿਹਾ ਤਾਂ ਤਾਂ ਕੁੜੀ ਨੂੰ ਬੁਲਾਓ ਉਹਦੇ ਚਾਚੇ ਨੇ ਕਿਹਾ ਨਾ ਕੁੜੀ ਨੂੰ ਬੁਲਾਓ ਤੇ ਕੁੜੀ ਬਾਹਰ ਆਈ ਆ ਕੁੜੀ ਨੇ ਉਹਦੇ ਪੈਰੀ ਹੱਥ ਲਾਇਆ ਆਪਣੇ ਚਾਚੇ ਦੇ ਤੇ ਬਸ ਉਹ ਬਹਿ ਗਏ ਆ ਤੇ ਉਹ ਚਾਚੇ ਨੇ ਆਪਣੀ ਜੇਬ ਚੋਂ ਫੋਨ ਕੱਢਿਆ ਫੋਨ ਤੇ ਇੱਕ ਗੱਲ ਕਹੀ ਆ ਉਹਨੇ ਕਹਿੰਦਾ ਅੱਜ ਮੈਂ 4-5 ਬੰਦੇ ਮਾਰ ਕੇ ਆਣੇ ਆ ਤੇ ਮੇਰੀ ਪਿੱਛੇ ਉਹ ਹੀ ਪਲਾਨਿੰਗ ਬਣਾ ਕੇ ਆਇਆ ਪਿਆ ਸੀ ਹਾਂਜੀ ਹਾਂਜੀ ਪੂਰੀ ਪਲਾਨਿੰਗ ਸੀ ਰੈਕੀ ਕੀਤੀ ਗਈ ਸਭ ਕੁਝ ਕੀਤਾ ਗਿਆ ਤੇ ਕਿੱਦਾਂ ਦੇ ਹਾਲ ਚੇ ਸੀ ਉਹ ਜਿਹੜਾ ਬੰਦਾ ਵਾਰਦਾਤ ਕਰਕੇ ਗਿਆ ਸ਼ਰਾਬ ਪੀਂਦੇ ਹਾਲ ਚੇ ਸੀਗਾ ਮੈਂ ਕਿਹਾ ਸਰ ਜੀ ਪੂਰਾ ਕਹਿੰਦੇ ਨਸ਼ਾ ਕੀਤਾ ਹੋਇਆ ਸੀ ਉਹਨੇ ਸ਼ਰਾਬ ਪੀਤੀ ਹੋਈ ਜੀ ਪਨੀ ਕਦਾ ਕਦਮ ਲੈ ਸ਼ਕ ਕੀਤਾ ਸੀ ਸਰ ਜੀ ਉਹਨੇ ਤੇ ਜਦੋਂ ਮੁੰਡਾ ਸਾਡਾ ਉੱਥੇ ਬੈਠਾ ਜਦੋਂ ਕੁੜੀ ਆਈ ਆ ਜਦੋਂ ਉਹਨੇ ਫੋਨ ਕੀਤਾਗਾ ਉਸ ਤੋਂ ਬਾਅਦ ਉਹਨੇ ਬੈਗ ਖੁੱਲਾ ਸੀਗਾ ਉਸਨੇ ਬੈਗ ਵਿੱਚੋਂ ਆਪਣਾ ਇੱਕ ਹਥਿਆਰ ਕੱਢਿਆ ਬੜਾ ਤੇਜਦਾਰ ਜਿਹੜਾ ਨੇਪਾਲੀ ਆਰਮੀ ਦੇ ਵਿੱਚ ਹੁੰਦਾ ਹੈ ਨਾ ਖੁਰਕਰੀ ਬੋਲਦੇ ਆ ਉਹਨੂੰ ਪਨੀ ਕੀ ਬੋਲਦੇ ਸਰ ਉਹ ਕੱਢਿਆ ਉਹਨੇ ਉਹ ਕੱਢ ਕੇ ਜੋ ਲੱਗਾ ਕਮਾਣ ਉਹ ਕਦੀ ਕਿਸੇ ਦੇ ਮਾਰੇ ਕਦੀ ਕਿਸੇ ਦੇ ਮਾਰੇ ਉਹ ਮੁੰਡੇ ਨੇ ਬੇਚਾਰਾ ਬਚਾਅ ਕੀਤਾ ਪਰ ਬਚਾਅ ਨਹੀਂ ਹੋ ਸਕਿਆ ਮੁੰਡਾ ਖਾਲੀ ਅਸੀਂ ਘਰ ਨਹੀਂ ਸੀਗੇ ਅਸੀਂ ਘਰ ਨਹੀਂ ਸੀਗੇ ਸਰ ਨਹੀਂ ਸੀਗੇ ਜੇ ਤੁਹਾਨੂੰ ਕਿਤਾ ਆ ਕੇ ਜਿੱਦਾਂ ਤੁਸੀਂ ਆਏ ਆ ਕਰ ਕਿਦਾਂ ਦੀ ਹਾਲਾਤ ਕੀ ਮਿਲੇ ਜਿਹੜੀ ਸਾਡੇ ਖੂਨੋਂ ਖੂਨ ਹਲਤਪਤ ਹੋਏ ਪਏ ਜਗੇ ਸਾਡਾ ਮੁੰਡਾ ਹੀ ਸੀਗਾ ਉਸ ਵੇਲੇ ਸਾਨੂੰ ਮੌਕੇ ਤੇ ਮਿਲਿਆ ਬਾਕੀ ਤਾਂ ਸਾਨੂੰ ਕੋਈ ਮਿਲਿਆ ਨਹੀਂ ਉੱਥੇ ਵੀ ਫਿਰ ਤੁਸੀਂ ਹਸਪੀਟਲ ਤੱਕ ਕਿਦਾ ਪਹੁੰਚਾਇਆ ਹੋਸਪੀਟਲ ਸਰ ਜਦੋਂ ਕੋਰ ਦਾ ਸਾਨੂੰ ਫੋਨ ਆਇਆ ਸੀ ਨਾ ਅਸੀਂ ਛੱਡੇ ਐਮਸੀ ਨੂੰ ਫੋਨ ਕੀਤਾ ਸੀਗਾ ਅਸੀਂ ਕਿਹਾ ਵੀ ਐਮਸੀ ਸਾਹਿਬ ਵੀ ਸਾਨੂੰ ਕੋਈ ਕੋਰ ਦਾ ਫੋਨ ਆਇਆ ਜਾਂ ਕੋਈ ਸਾਡੇ ਘਰ ਆਇਆ ਪਿਆ ਤੇ ਵੀ ਕੋਈ ਕੋਰ ਤੋਂ ਬੰਦਾ ਆਇਆ ਤੇ ਤੁਸੀਂ ਵੀ ਆ ਜਾਓ ਚੱਡਾ ਸਾਹਿਬ ਵੀ ਸਾਡੇ ਕੋਲ ਉਸ ਵੇਲੇ ਆ ਗਏ ਜਦੋਂ ਅਸੀਂ ਘਰ ਪੁੱਜੇ ਜਾਂ ਜੋ ਹੀ ਘਰ ਪੁੱਜਿਆ ਤੇ ਜਿਹੜਾ ਉਹ ਬੰਦਾ ਸੀਗਾ ਨਾ ਸਾਡਾ ਕੋਠਾ ਟੱਪ ਕੇ ਥੱਲੇ ਛਾਲ ਮਾਰੀ। ਸਾਨੂੰ ਮੈਨੂੰ ਤਾਂ ਕੋਈ ਸਮਝ ਨਹੀਂ ਆਈ ਮੈਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੈ ਕੌਣ ਹੈ ਕੌਣ ਨਹੀਂ ਹੈਗਾ। ਮੁੰਡਾ ਕਹਿੰਦਾ ਪਿਆ ਹੀ ਫੜ ਲੋ ਫੜ ਲੋ ਮੈਨੂੰ ਕੋਈ ਸਮਝ ਨਹੀਂ ਆਈ। ਜਿਹੜਾ ਐਮਸੀ ਚੱਡਾ ਆਇਆ ਫਿਰ ਉਹਨੇ ਕੀ ਵਿਆਕਤੀ ਨੂੰ ਕਿਹਾ ਜਿਹਨੇ ਬਾਰਦਤ ਕੀਤੀ। ਉਹ ਜਾਂ ਉਹਨੂੰ ਪਹਿਲਾਂ ਜਾਣਦਾ ਹੋਊਗਾ ਜਾਂ ਕੀ ਗੱਲ ਵਾਸਤੇ ਸਾਨੂੰ ਇਸ ਗੱਲ ਦਾ ਪਤਾ ਨਹੀਂਗਾ। ਤੇ ਮੈਂ ਵੀ ਇਹ ਕਹਿ ਬੈਠਿਆ ਵੀ ਚਲੋ ਵੀ ਕਿਤੇ ਮੈਨੂੰ ਨਹੀਂ ਪਤਾ ਵੀ ਵੱਡ ਇਹਨੇ ਬੰਦੇ ਵੱਢ ਦਿੱਤੇ ਆ ਜਾਂ ਕੀ ਕਰ ਦਿੱਤਾਗਾ ਮੈਨੂੰ ਨਹੀਂ ਪਤਾ ਸੀਗਾ ਅੰਜਾਮ ਸੀ ਤੁਸੀਂ ਅੰਦਰ ਜਾ ਕੇ ਨਹੀਂ ਸੀ ਮੈਂ ਨਹੀਂ ਦੇਖਿਆ ਸੀਗਾ ਤੇ ਮੁੰਡਾ ਸੀਗਾ ਬਾਹਰ ਮੈਂ ਝਾਨੀ ਮਾਰਿਆ ਮੁੰਡਾ ਕਹਿੰਦਾ ਫਾਲੋ ਫਾਲੋ ਮੈਂ ਕਿਹਾ ਪਾਣੀ ਨੂੰ ਉੱਦਾਂ ਮਾਰੀ ਮੋਟੀ ਲੜਾਈ ਹੋਈ ਹੋਣੀ ਹੈ ਮੈਨੂੰ ਨਹੀਂ ਪਤਾ ਸੀਗਾ ਮੈਂ ਐਮਸੀ ਨੂੰ ਮੈਂ ਕਿਹਾ ਲਾਓ ਜਰ ਇਹਨੇ ਮਾਰ ਦੇਣਾਗਾ ਜਾਂ ਕਿ ਐਮਸੀ ਨੂੰ ਪਤਾ ਸੀਗਾ ਜਾਂ ਨਹੀਂ ਪਤਾ ਸੀਗਾ ਉਹਦੀ ਵੀ ਐਮਸੀ ਨੇ ਬਹੁਤ ਵੱਡੀ ਗਲਤੀ ਕੀਤੀ ਆਪਣੇ ਨਾਲ ਤਾਂ ਤੁਸੀਂ ਲੈ ਗਏ ਠੀਕ ਆ ਜੇ ਲੜਾਈ ਝਗੜਾ ਹੋਇਆ ਉਹਨੂੰ ਪੁੱਛੋ ਕੀ ਗੱਲ ਹੋਈ ਬੰਦੇ ਨੂੰ ਪੁੱਛੋ ਕੀ ਕੀਤਾ ਤੂੰ ਕੀ ਗੱਲ ਹੋਈ ਆ ਉਹਨੂੰ ਤੁਸੀਂ ਫੇ ਥਾਣੇ ਲੈ ਉਹੀ ਕੀ ਪਤਾ ਤੁਸੀਂ ਉਹਨਾਂ ਨੂੰ ਬੰਦਿਆਂ ਨੂੰ ਫੋਨ ਕਿੱਦਾਂ ਜਾਂ ਉਹਨੇ ਫੋਨ ਕਰਾਇਆ ਵੀ ਮੈਨੂੰ ਆ ਕੇ ਲੈ ਜਾਓ ਉਹ ਬੰਦਾ ਫਰਾਰ ਹੋ ਗਿਆ ਉਤੋਂ ਠੀਕ ਜਿੱਦਾਂ ਉਹਦਾ ਦੋਸ਼ੀ ਹੋ ਸੀ ਉਹਦਾ ਉਹਦਾ ਦਾ ਦੋਸ਼ੀ ਜੇ ਐਮਸੀ ਸੋਚਿਆ ਜਾਵੇ ਉਹੀ ਸ਼ਾਇਦ ਇਹਨਾਂ ਵਾਲਾ ਜਿਹੜਾ ਉਹਨੂੰ ਲੈ ਗਿਆ ਜਾ ਉਤੋਂ ਗੁੰਮਾ ਕਰਕੇ ਲੈ ਗਿਆ ਠੀਕ ਬਿਲਕੁਲ ਸਹੀ ਆ ਸਰ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ ਉਹ ਦੋਸ਼ੀ ਦੇ ਖਿਲਾਫ ਤਾਂ ਹੋਣੀ ਚਾਹੀਦੀ ਹੈ ਕਾਰਵਾਈ ਔਰ ਜਿਹੜਾ ਉਹਨੂੰ ਬਚਾ ਕੇ ਲੈ ਕੇ ਗਿਆ ਉਹਦੇ ਖਿਲਾਫ ਕੀ ਤੁਸੀਂ ਮੰਗ ਕਰਦੇ ਹੋ ਉਹਦੇ ਵਾਸਤੇ ਜੀ ਕਾਨੂੰਨੀ ਕਾਰਵਾਈ ਜੋ ਬੰਦੀ ਹੋਣੀ ਚਾਹੀਦੀ ਹੈ ਫਿਰ ਕਿਉਂ ਉਹਨਾਂ ਨੇ ਵੀ ਉਹਨਾਂ ਨੇ ਵੀ ਇਨਵੋਲਵਮੈਂਟ ਉਹਨਾਂ ਨੇ ਫਰਾਰ ਕਰਤਾ ਜੀ ਥਾਣੇ ਲੈ ਆਓ ਜਾਂ ਆਪਣੇ ਕੋਲ ਚਲੋ ਤੁਹਾਨੂੰ ਜੇ ਦਿੱਤਾ ਤੁਸੀਂ ਆਪਣੇ ਕੋਲ ਰੱਖੋ ਉਹਨੂੰ ਆਪਣੀ ਕਸਟਡੀ ਦੇ ਵਿੱਚ ਰੱਖੋ ਬਿਲਕੁਲ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਐਡੀ ਵੱਡੀ ਵਾਰਦਾਤ ਹੋ ਗਈ ਹੈ ਚਲੋ ਉਹ ਤਾਂ ਮਨੋ ਕੁੜੀ ਮੁੰਡੇ ਦਾ ਚਲੋ ਉਹਨਾਂ ਦਾ ਉਸ ਸਿਗਾ ਜਾ ਕੁਛ ਨਹੀਂ ਤੁਹਾਡੇ ਮੇਰੇ ਖਿਆਲ ਨਾਲ ਕੁੜੀ ਦੇ ਵੀ ਪਰਿਵਾਰ ਦਾਤ ਹੋਈ ਆ ਉਹਦੇ ਵੀ ਸਿਰ ਤੇ ਜਿਹੜੀ ਬਾਰਦਾਤ ਹੋਈ ਆ ਉਹ ਤੁਸੀਂ ਉਹਨੂੰ ਕਿੱਦਾਂ ਲੈਣੇ ਸਰ ਉਹ ਤਾਂ ਬਹੁਤ ਗੰਭੀਰ ਸਮੱਸਿਆ ਆ ਉਹਦਾ ਕਿਉਂ ਸਿਰ ਤੇ ਲੱਗੀ ਹੋਈ ਆ ਉਹਦੀ ਐਮ ਆਰ ਆਈ ਵੀ ਸਭ ਕੁਝ ਹੋ ਗਿਆ ਪਰ ਜੋ ਵੀ ਕੰਡੀਸ਼ਨ ਹੈਗੀ ਕੰਡੀਸ਼ਨ ਸਹੀ ਹੈ ਨਹੀਂਗੀ ਪੁਲਿਸ ਪ੍ਰਸ਼ਾਸਨ ਨਾਲ ਉਹ ਕਿੱਦਾਂ ਦਾ ਤੁਹਾਨੂੰ ਇੱਥੇ ਹੰਗਾਰਾ ਮਿਲ ਰਿਹਾ ਜਿਹੜਾ ਤੁਸੀਂ ਅੱਜ ਬੈਠੇ ਪਏ ਮੈਂ ਕਿਹਾ ਪੁਲਿਸ ਦੀ ਇੱਥੇ ਦੀ ਪੁਲਿਸ ਇੰਨੀ ਮਾੜੀ ਆ ਨਾ ਇੱਕ ਵੀ ਸੁਣਵਾਈ ਨਹੀਂ ਕੀਤੀ ਸਾਡੇ ਤੇ ਦਬਾਅ ਪਾਉਂਦੇ ਪਏ ਕੋਈ ਨਹੀਂ ਰਾਜ ਨਹੀਂ ਦੇਣਾ ਇੱਥੇ ਜਿਹੜਾ ਇਹ ਬਾਰਦਾਤ ਨੂੰ ਕਿ ਅੱਜ ਤੀਜਾ ਚੌਥਾ ਚੌਥਾ ਦਿਨ ਹੋਣਾ ਸਰ ਜੀ ਅਜੇ ਸਾਹਮਣੇ ਤੁਹਾਡੀ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਹੋ ਰਹੀ ਸਰ ਇੱਥੇ